ਲੁਧਿਆਣਾ ਦੀ ਸਿਆਸਤ ਦੇ ਵਿੱਚ ਅੱਜ ਵੱਡੀ ਹਲਚਲ ਹੋਈ ਹੈ। ਇਹ ਹਲਚਲ ਕਿਸੇ ਲਈ ਰਾਹਤ ਤੇ ਕਿਸੇ ਲਈ ਝਟਕਾ ਸਾਬਤ ਹੋਈ ਹੈ। ਇਹ ਹਲਚਲ ਹੋਈ ਕਿਸ ਵੱਲੋਂ ਹੈ, ਕਿਵੇਂ ਹੋਈ ਹੈ, ਇਹਦੇ ਨਾਲ ਰਾਹਤ ਕਿਹਨੂੰ ਮਿਲੀ ਹੈ ਤੇ ਇਸ ਦੇ ਨਾਲ ਝਟਕਾ ਕਿਸ ਨੂੰ ਲੱਗਿਆ ਹੈ, ਗੱਲਬਾਤ ਇਹਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਇੱਕ ਵੀਡੀਓ ਦੀ, ਜਿਹੜੀ ਵੀਡੀਓ ਨੇ ਕਾਂਗਰਸ ਨੂੰ ਮੁਸੀਬਤਾਂ ਦੇ ਵਿੱਚ ਪਾ ਦਿੱਤਾ ਹੈ, ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਆਖਰ ਇਸ ਵੀਡੀਓ ਦੇ ਵਿੱਚ ਹੈ ਕਿ ਜਿਹੜਾ ਕਿ ਹੁਣ ਚੋਣਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਪਾਰਟੀ ਨੂੰ ਨੁਕਸਾਨ ਕਰ ਸਕਦਾ ਹੈ। ਗੱਲਬਾਤ ਇਸ ਵੀਡੀਓ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਸੀਐਮ Bhagwant Maan ਦੇ ਪੁਰਾਣੇ ਸਾਥੀਆਂ ਦੀ, ਕਿਉਂਕਿ ਉਹਨਾਂ ਦੇ ਵੱਲੋਂ ਹੁਣ ਮਾਨ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਗਿਆ ਹੈ ਅਤੇ ਸਿੱਧੀ ਚੁਣੌਤੀ ਮਾਨ ਸਰਕਾਰ ਨੂੰ ਦਿੱਤੀ ਗਈ ਹੈ, ਖੁੱਲ੍ਹਾ ਚੈਲੰਜ ਕੀਤਾ ਗਿਆ ਹੈ। ਕਿਸ ਤਰ੍ਹਾਂ ਦਾ ਚੈਲੰਜ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਤੇ ਗੱਲਬਾਤ ਕਰਾਂਗੇ Aam Aadmi Party ਦੇ ਇੱਕ ਐਮਐਲਏ ਦੀ, ਜਿਸ ਦੇ ਉੱਪਰ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ, ਰਿਸ਼ਵਤ ਵੀ ਕਰੋੜਾਂ ਦੇ ਵਿੱਚ। ਸੋ ਹੁਣ ਮੁੱਖ ਮੰਤਰੀ ਸਾਹਿਬ ਇਸ ਮਾਮਲੇ ਦੇ ਵਿੱਚ ਕੀ ਕੋਈ ਕਾਰਵਾਈ ਕਰਦੇ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਇਸ ਮਾਮਲੇ ਦੇ ਵਿੱਚ, ਕਿਉਂਕਿ ਇਲੈਕਸ਼ਨ ਦਾ ਦੌਰ ਹੈ, ਕਾਰਵਾਈ ਹੋਏਗੀ ਜਾਂ ਫਿਰ ਨਹੀਂ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਹਲਚਲ ਦਾ ਮਾਹੌਲ ਹੈ, ਕਿਉਂਕਿ ਇਲੈਕਸ਼ਨ ਦਾ ਮਾਹੌਲ ਹੈ, ਇਲੈਕਸ਼ਨਾਂ ਦੇ ਲਈ ਕੰਪੇਨ ਸ਼ੁਰੂ ਹੋ ਚੁੱਕੀ ਹੈ। ਅੱਜ ਪੰਜਾਬ ਦੀ ਗੱਲ ਕਰੀਏ ਤੇ ਮਾਨ ਸਾਹਿਬ, ਸੁਖਬੀਰ ਸਿੰਘ ਬਾਦਲ, ਕਾਂਗਰਸ ਦੇ ਰਾਜਾ ਵੜਿੰਗ ਸਾਰੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਦੌਰਾ ਕਰਦੇ ਨਜ਼ਰ ਆਏ, ਰੋਡ ਸ਼ੋਅ ਕਰਦੇ ਨਜ਼ਰ ਆਏ। ਲੇਕਿਨ ਜੇਕਰ ਗੱਲ ਲੁਧਿਆਣਾ ਸੀਟ ਦੀ ਕਰੀਏ, ਹੌਟ ਸੀਟ ਬਣੀ ਹੋਈ ਹੈ, ਰਾਜਾ ਵੜਿੰਗ ਖੁਦ ਮੈਦਾਨ ਦੇ ਵਿੱਚ ਨੇ। ਅੱਜ ਉਹਨਾਂ ਦਾ ਰੋਡ ਸ਼ੋਅ ਤੀ, ਜਿੱਥੇ ਕਿ ਅੱਜ ਉਹਨਾਂ ਦੇ ਨਾਲ bharat bhushan ashu ਰੋਡ ਸ਼ੋਅ ਕਰਦੇ ਨਜ਼ਰ ਆਏ, ਕਿਉਂਕਿ ਪਿਛਲੇ ਦਿਨੀ ਚਰਚਾਵਾਂ ਇਹ ਵੀ ਸੀ ਕਿ bharat bhushan ashu ਜੀ ਪਾਰਟੀ ਨੂੰ ਛੱਡ ਸਕਦੇ ਨੇ, ਲੇਕਿਨ ਅੱਜ ਉਹ ਰੋਡ ਸ਼ੋਅ ਦੇ ਨਾਲ ਨਾਲ ਚੱਲਦੇ ਦਿਖਾਈ ਦਿੱਤੇ, ਭੰਗੜੇ ਪਾਉਂਦੇ ਦਿਖਾਈ ਦਿੱਤੇ ਤੇ ਆਪਣੇ ਵਰਕਰਾਂ ਨੂੰ ਨਾਲ ਲਿਆ ਕੇ ਰੋਡ ਸ਼ੋਅ ਨੂੰ ਸਫਲ ਬਣਾਉਂਦੇ ਦਿਖੇ। ਕਿਵੇਂ ਦੇਖ ਰਹੇ ਹੋ ਇਹ ਜਿਹੜੀ ਅੱਜ ਹਲਚਲ ਹੋਈ ਹੈ, bharat bhushan ashu ਜੀ ਰਾਜਾ ਵੜਿੰਗ ਦੇ ਨਾਲ ਖੜੇ ਦਿਖਾਈ ਦਿੱਤੇ ਨੇ ਉਹਨਾਂ ਦੀ ਗੱਡੀ ਦੇ ਉੱਪਰ, ਇਹ ਕਿੰਨੀ ਵੱਡੀ ਰਾਹਤ ਕਾਂਗਰਸ ਦੇ ਲਈ ਹੈ ਤੇ ਨਾਲ ਹੀ ਨਾਲ ਦੱਸੀਏ ਤਾਂ ਇਹ ਝਟਕਾ ਕਿਹਦੇ ਲਈ ਹੋ ਸਕਦਾ ਹੈ? ਕਿਵੇਂ ਦੇਖ ਰਹੇ ਹੋ ਅੱਜ ਅੱਧੇ ਬਣੇ ਲੁਧਿਆਣਾ ਦੇ ਸਿਆਸੀ ਸਮੀਕਰਨ?
ਦੇਖੋ ਲਖਵਿੰਦਰ ਜੀ, ਕੱਲ੍ਹ ਦੀਆਂ ਚਰਚਾਵਾਂ ਇਹ ਸੀ ਕਿ bharat bhushan ashu ਜੀ ਨਿਰਾਸ਼ ਨੇ ਤੇ ਸ਼ਾਇਦ ਉਹ ਮਤਲਬ ਕਿਸੇ ਹੋਰ ਪਾਰਟੀ ਦਾ ਪੱਲਾ ਵੀ ਫੜ ਲੈਣ, ਕਿਉਂਕਿ ਕੱਲ੍ਹ ਦਲਬੀਰ ਗੋਲਡੀ ਜੀ ਦੀ ਚਰਚਾ ਚੱਲਦੀ ਰਹੀ ਸਾਰਾ ਦਿਨ ਤੇ ਅੱਜ ਉਹਨਾਂ ਦਾ ਇਸ ਤਰੀਕੇ ਦੇ ਨਾਲ ਜੁਆਇਨ ਕਰਨਾ ਤੇ ਬੜੇ ਜੋਸ਼ ਖਰੋਸ਼ ਦੇ ਨਾਲ ਕਰਨਾ, ਮੇਰਾ ਖਿਆਲ ਹੈ ਰਵਨੀਤ ਬਿੱਟੂ ਲਈ ਤਾਂ ਝਟਕਾ ਹੈ, ਕਿਉਂਕਿ ਉਹਨਾਂ ਦੇ ਪੁਰਾਣੇ ਸਾਥੀ ਨੇ ਉਹ।
ਤੇ ਲੁਧਿਆਣੇ ਦੇ ਵਿੱਚ ਜੋ ਮਰਜ਼ੀ ਹੈ, ਉਹਨਾਂ ਦਾ ਇੱਕ ਬੇਸ ਤਾਂ ਥੋੜ੍ਹਾ ਬਹੁਤ ਹੈਗਾ ਹੀ ਹੈ। ਸੋ ਇਸ ਕਰਕੇ ਮੇਰਾ ਖਿਆਲ ਹੈ ਰਾਜਾ ਵੜਿੰਗ ਦੇ ਲਈ ਇਹ ਖੁਸ਼ੀ ਦੀ ਖਬਰ ਹੈ, ਰਵਨੀਤ ਬਿੱਟੂ ਦੇ ਲਈ ਮਾੜੀ ਖਬਰ ਹੈ। ਤੇ ਕਾਂਗਰਸ ਉੱਥੇ ਵੀ ਉਹਨਾਂ ਨੇ ਵੈਸੇ ਕਰਿਆ ਸੰਗਰੂਰ ਦੇ ਵਿੱਚ ਵੀ, ਜਿਉਂ ਹੀ ਗੋਲਡੀ ਨੇ ਛੱਡਿਆ ਤਾਂ ਉਹਨਾਂ ਨੇ ਇੱਕ ਹੋਰ ਉਸੇ ਕੱਦ ਦਾ ਲੀਡਰ ਲਗਭਗ ਜੁਆਇਨ ਕਰਾ ਲਿਆ ਸੀ, ਰਜਿੰਦਰ ਸਿੰਘ ਰਾਜਾ ਵੀਰ ਕਲਾਂ ਵਾਲਾ। ਸੋ ਇਹ ਹੁਣ ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਦੰਗਲ ਸ਼ੁਰੂ ਹੋ ਗਿਆ ਇਲੈਕਸ਼ਨਾਂ ਦਾ, ਸੋ ਉਹਦੇ 'ਚ ਰਾਜਾ ਵੜਿੰਗ ਦੇ ਲਈ ਤਾਂ ਕਾਫੀ ਰਾਹਤ ਦੀ ਖਬਰ ਹੈ, ਕਿਉਂਕਿ bharat bhushan ashu ਉਸ ਇਲਾਕੇ 'ਚ ਉਹਦਾ ਹੋਲਡ ਤਾਂ ਹੈਗਾ ਹੀ ਹੈ। ਤੇ ਨਾਲ ਇਹ ਹੈ ਕਿ ਜਿਹੜਾ ਇਹ ਵੀ ਗੱਲ ਖਾਰਜ ਹੋ ਗਈ ਕਿ ਉਹ ਕਿਸੇ ਹੋਰ ਪਾਸੇ ਜਾ ਰਹੇ ਨੇ। ਪਰ ਇਸ ਤਰੀਕੇ ਨਾਲ ਗੋਲਡੀ ਸਾਹਿਬ ਵੀ ਇੱਕ ਦਿਨ ਤਾਂ ਭੰਗੜਾ ਪਾ ਗਏ ਸੀਗੇ ਥੋੜ੍ਹਾ ਬਹੁਤ, ਮਤਲਬ ਜਿੱਦਾਂ ਦੀ ਹਲਚਲ ਚੱਲ ਰਹੀ ਹੈ ਸਾਰੇ ਪਾਸੇ, ਉਹਦੇ 'ਚ ਮਤਲਬ ਕੁਛ ਵੀ ਕਿਸੇ ਘੜੀ ਹੋ ਸਕਦਾ ਹੁੰਦਾ।
ਜੀ
ਪਰ ਮੈਨੂੰ ਲੱਗਦਾ ਫਿਲਹਾਲ ਜਿਸ ਤਰੀਕੇ ਨਾਲ ਉਹ ਆਏ ਨੇ, ਦੇਖੋ ਉਹਨਾਂ ਨਾਲ ਤਾਂ ਦੱਸਦੇ ਨੇ ਵੀ ਚਲੋ ਇਹ ਹੋ ਗਿਆ ਵੀ ਤੁਹਾਨੂੰ ਬਰਨਾਲੇ ਤੋਂ ਲੜਾ ਦਾਂਗੇ, ਮੰਤਰੀ ਬਣਾ ਦਾਂਗੇ, ਫਲਾਣਾ ਕਰ ਦਾਂਗੇ। ਆਸ਼ੂ ਦੇ ਉੱਪਰ ਤਾਂ ਕੇਸ Aam Aadmi Party ਨੇ ਦਰਜ ਕੀਤੇ ਨੇ, ਸੋ ਇਸ ਕਰਕੇ ਉਹ ਤਾਂ ਰਸਤਾ ਉਹਨਾਂ ਲਈ ਵੈਸੇ ਵੀ ਬੰਦ ਹੈ ਦੋਨਾਂ ਤਰ੍ਹਾਂ ਦੇ। ਬੀਜੇਪੀ ਦਾ ਇੱਕ ਸਕੋਪ ਸੀਗਾ ਕਿ ਜੇ ਉੱਧਰੋਂ ਕੋਈ ਗੱਲ ਬਣਦੀ, ਉਹ ਮੇਰਾ ਖਿਆਲ ਹੈ ਵੀ ਹੁਣ ਚਾਂਸ ਖਤਮ ਹੋ ਗਏ ਨੇ ਤੇ ਉਹ ਜੇ ਦੁਬਾਰਾ ਕਾਂਗਰਸ ਦੇ ਨਾਲ ਸਰਗਰਮ ਹੋ ਕੇ ਚੱਲ ਪਏ ਨੇ ਤਾਂ ਕਾਂਗਰਸ ਲਈ ਮੇਰਾ ਖਿਆਲ ਹੈ ਇਹ ਕਾਫੀ ਹੌਸਲੇ ਵਾਲੀ, ਤੇ ਖਾਸ ਕਰਕੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ, ਔਰ ਬਿਲਕੁਲ ਸਾਰੀ ਕਾਂਗਰਸ ਦੀ ਇੱਜ਼ਤ ਉੱਥੇ ਦਾਅ 'ਤੇ ਲੱਗੀ ਹੋਈ ਹੈ ਲੁਧਿਆਣੇ। ਸੋ ਉਹਨਾਂ ਲਈ ਮੈਂ ਸਮਝਦਾ ਵੀ ਇਹ ਇਨਕਰੇਜ ਕਰਨ ਵਾਲੀ, ਹੌਸਲੇ ਵਾਲੀ ਖਬਰ ਹੈ।
ਸਰ, ਰਾਹਤ ਦੀ ਤੁਸੀਂ ਗੱਲ ਕੀਤੀ ਹੈ ਵੀ ਚਲੋ ਰਾਜਾ ਵੜਿੰਗ ਸਾਹਿਬ ਦੇ ਅੱਜ ਰੋਡ ਸ਼ੋਅ ਦੇ ਵਿੱਚ ਨੇ, ਚੰਗੀ ਖਬਰ ਹੈ ਕਾਂਗਰਸ ਦੇ ਲਈ, ਲੇਕਿਨ ਇੱਕ ਕਾਂਗਰਸ ਨੂੰ ਝਟਕਾ ਵੀ ਦਿੰਦੀ ਨਜ਼ਰ ਆਈ ਹੈ, ਕਿਉਂਕਿ ਇੱਕ ਵੀਡੀਓ ਵਾਇਰਲ ਹੋਈ ਹੈ ਜੋ ਕਿ ਰਾਣਾ ਗੁਰਜੀਤ ਦੇ ਵਰਕਰਾਂ ਦੇ ਨਾਲ ਵਾਰਤਾਲਾਪ ਨੂੰ ਲੈ ਕੇ, ਜਿੱਥੇ ਕਿ ਰਾਣਾ ਗੁਰਜੀਤ ਬੈਠੇ ਨੇ ਤੇ ਉਹਨਾਂ ਦੇ ਵਰਕਰ ਨਿਰਾਸ਼ ਨੇ ਟਿਕਟ ਨਾ ਮਿਲਣ ਕਾਰਨ। ਕਹਿੰਦੇ ਨਜ਼ਰ ਆਏ ਨੇ ਵੀ ਨਾ ਸਾਨੂੰ ਖਡੂਰ ਸਾਹਿਬ ਤੋਂ ਟਿਕਟ ਮਿਲੀ ਹੈ, ਨਾ ਸਾਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲੀ ਹੈ, ਵੋਟ ਤਾਂ ਅਸੀਂ ਤੁਹਾਨੂੰ ਪਾਵਾਂਗੇ ਲੇਕਿਨ ਕਿਸੇ ਹੋਰ ਨੂੰ ਵੋਟ ਪਾਉਣ ਨੂੰ ਜੀਅ ਨਹੀਂ ਕਰਦਾ। ਆਖਰ ਇਹ ਵੀਡੀਓ ਦਾ ਅਸੀਂ ਮਤਲਬ ਕੀ ਸਮਝੀਏ? ਵਰਕਰ ਇਹ ਕਹਿ ਰਹੇ ਨੇ ਵੀ ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਤੇ ਤੁਹਾਨੂੰ ਟਿਕਟ ਦਿੱਤੀ ਨਹੀਂ ਗਈ। ਫਿਰ ਇਸ ਵੀਡੀਓ ਦਾ ਮਤਲਬ ਕੀ ਕਹੀਏ? ਕਿਉਂਕਿ ਰਾਜਾ, ਮਾਫ ਕਰਨਾ, ਰਾਣਾ ਗੁਰਜੀਤ ਇਸ ਵੀਡੀਓ ਦੇ ਵਿੱਚ ਬਿਲਕੁਲ ਚੁੱਪਚਾਪ ਬੈਠੇ ਨਜ਼ਰ ਆਏ ਨੇ, ਉਹਨਾਂ ਵੱਲੋਂ ਕੋਈ ਪ੍ਰਤੀਕਰਮ ਨਹੀਂ ਆਇਆ। ਕਿਵੇਂ ਲਈਏ ਇਸ ਵੀਡੀਓ ਨੂੰ, ਕਿੰਨਾ ਵੱਡਾ ਝਟਕਾ ਇਹ ਕਾਂਗਰਸ ਲਈ ਹੋ ਸਕਦਾ?
ਦੇਖੋ, ਉਹਨਾਂ ਨੂੰ ਟਿਕਟ ਦਾ ਬੜਾ ਚਰਚਾ ਸੀ ਕਾਂਗਰਸ ਦੇ ਅੰਦਰ, ਉਹਨਾਂ ਦੇ ਟਿਕਟ ਦਿੱਤੇ ਜਾਣ ਦੇ ਉੱਪਰ ਕਾਫੀ ਖਿੱਚ ਧੂਹ ਵੀ ਹੋ ਰਹੀ ਸੀਗੀ। ਆਪਾਂ ਪਿਛਲੇ ਦਿਨ ਦੀਆਂ ਖਬਰਾਂ ਅੰਦਰੋਂ ਆਉਂਦੀਆਂ ਰਹੀਆਂ ਨੇ ਕਨਸੋਆਂ। ਉਹ ਥੋੜ੍ਹਾ ਜਿਹਾ ਇੱਕ ਤਾਂ ਇਹ ਵੀ ਉਹ ਸਟਰੋਂਗ ਮੈਨ ਨੇ ਉੱਥੇ ਤੇ ਪਿਛਲੀ ਵਾਰੀ ਆਪਾਂ ਨੂੰ ਪਤਾ ਹੈ ਕਿ ਕੋਈ ਐਕਸ਼ਨ ਨਹੀਂ ਉਹਨਾਂ 'ਤੇ ਲੈ ਸਕੇ, ਹਾਲਾਂਕਿ ਬਾਗੀ ਹੋ ਕੇ ਉਹਨਾਂ ਦੇ ਬੇਟੇ MLA ਜਿੱਤ ਗਏ ਸੀਗੇ, ਇੱਕੋ ਹੀ ਇੰਡੀਪੈਂਡੈਂਟ MLA ਨੇ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ। ਸੋ ਉਹਦੇ ਲਈ ਵੀ ਉਹ ਚਾਹੁੰਦੇ ਸੀ ਕਿ ਅਨੰਦਪੁਰ ਸਾਹਿਬ ਤੋਂ ਜਾਂ ਖਡੂਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਔਰ ਉਹ ਇਹ ਕਹਿੰਦੇ ਰਹੇ ਨੇ ਵੀ ਟਿਕਟਾਂ ਸਾਡੇ ਕੋਲ ਤਾਂ ਆਪੇ ਹੀ ਚੱਲ ਕੇ ਆਉਂਦੀਆਂ ਨੇ। ਇੱਕ ਤਾਂ ਉਹਨਾਂ ਦੇ ਮਾਨ ਸਨਮਾਨ ਨੂੰ ਕਹਿ ਲਓ, ਇੱਜ਼ਤ ਨੂੰ ਕਹਿ ਲਓ, ਹੰਕਾਰ ਨੂੰ ਕਹਿ ਲਓ, ਇਹ ਚੋਟ ਵੱਜੀ ਇਸ ਗੱਲ ਦੇ ਨਾਲ ਬਹੁਤ ਜ਼ਿਆਦਾ ਕਿ ਇਮੇਜ ਬੰਦੇ ਦਾ ਟੁੱਟਿਆ ਇਸ ਗੱਲ।
ਦੂਜੀ ਜਿਹੜੀ ਉਹ ਵੀਡੀਓ ਹੈ, ਉਹਨਾਂ ਦਾ ਵਰਕਰ, ਮੈਨੂੰ ਹੈਰਾਨੀ ਹੁੰਦੀ ਹੈ ਕਿ ਉਹਨਾਂ ਦੀ ਹਾਜ਼ਰੀ ਦੇ ਵਿੱਚ ਵਰਕਰ ਜੋ ਕੁਛ ਬੋਲ ਰਿਹਾ ਹੈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਤਾਂ ਨਹੀਂ ਬੋਲ ਸਕਦਾ। ਸੋ ਇਹਦਾ ਇਸ਼ਾਰਾ ਇਹ ਹੈ ਕਿ ਖਡੂਰ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਦਾ ਜਿੰਨਾ ਕੋਈ ਪ੍ਰਭਾਵ ਹੈਗਾ, ਉਹ ਕੰਸਟੀਚੁਐਂਸੀ 'ਚ ਪੈਂਦਾ ਉਹਨਾਂ ਦਾ ਇਲਾਕਾ, ਉਹ ਅੰਮ੍ਰਿਤਪਾਲ ਨੂੰ ਵੋਟਾਂ ਪਾਉਣਗੇ ਇਸ ਤਰੀਕੇ ਦੇ ਨਾਲ। ਉਹਦੇ ਲਈ ਮੇਰਾ ਖਿਆਲ ਹੈ ਇਹ ਗਰਾਊਂਡ ਬਣਾਇਆ ਜਾ ਰਿਹਾ ਹੈ ਉਸ ਤਰੀਕੇ ਦੇ ਨਾਲ ਕਿ ਸਾਡੇ ਵੋਟਰ ਨੇ ਜਿਹੜੇ ਭਾਈ ਉਹਨਾਂ ਦਾ ਜੀਅ ਨਹੀਂ ਕਰਦਾ, ਸੋ ਇਹਦਾ ਮਤਲਬ ਕਾਂਗਰਸ ਨੂੰ ਨਹੀਂ ਪਾਉਣਗੇ।
ਪਰ ਡਾਕਟਰ ਸਾਹਿਬ,
ਇਹ ਕਾਂਗਰਸ ਨੇ ਉਹਨਾਂ ਨੂੰ
ਪਿਛਲੇ ਦਿਨੀ ਰਾਣਾ ਗੁਰਜੀਤ ਜੀ ਦਾ ਵੀ ਬਿਆਨ ਆਇਆ ਸੀ, ਜਦੋਂ ਕੁਲਵੀਰ ਜੀਰਾ ਜੀ ਨੂੰ ਟਿਕਟ ਮਿਲੀ ਸੀਗੀ ਤਾਂ ਉਹ ਕਹਿ ਰਹੇ ਸੀ ਵੀ ਜੀਰੇ ਨੂੰ ਮੈਂ ਰੈਕਮੈਂਡ ਕੀਤਾ ਸੀ, ਵੀ ਮੇਰੇ ਕਹਿਣ ਤੇ ਟਿਕਟ ਦਿੱਤੀ ਗਈ ਹੈ, ਅਸੀਂ ਉਹਨੂੰ ਜਿਤਾ ਕੇ ਇੱਥੋਂ ਭੇਜਾਂਗੇ। ਇੱਕ ਪਾਸੇ ਇਸ ਤਰ੍ਹਾਂ ਦਾ ਬਿਆਨ ਤੇ ਦੂਸਰੇ ਪਾਸੇ ਇਸ ਤਰ੍ਹਾਂ ਦੀ ਵੀਡੀਓ, ਕਿਵੇਂ ਸਮਝੀਏ?
ਦੇਖੋ, ਇਹ ਪ੍ਰੈਸ਼ਰ ਟੈਕਟਿਕਸ ਨੇ। ਉਹਨਾਂ ਨੂੰ ਟਿਕਟ ਨਹੀਂ ਮਿਲੀ, ਉਹ ਖੁਸ਼ ਨਹੀਂ ਹਨ। ਉਹਨਾਂ ਦਾ ਜਿਹੜਾ ਆਧਾਰ ਹੈ, ਉਹਨਾਂ ਦਾ ਜਿਹੜਾ ਬੇਸ ਹੈ, ਉਹ ਕਾਂਗਰਸ ਦੇ ਹੱਕ 'ਚ ਨਹੀਂ ਭੁਗਤੂਗਾ। ਇਸ ਵੀਡੀਓ ਤੋਂ ਗੱਲ ਕਲੀਅਰ ਹੋ ਰਹੀ। ਤੇ ਉਹ ਚਾਹੇ ਉਹਨੂੰ ਉਹ ਜਸਟੀਫਾਈ ਕਰ ਲੈਣ ਕਿ ਮੈਂ ਵਰਕਰਾਂ ਦਾ ਭਾਈ ਕੀ ਕਰ ਸਕਦਾ ਹੁਣ, ਜੇ ਨਹੀਂ ਸਾਨੂੰ ਸਾਡੇ ਨਾਲ ਜੁੜੇ ਹੋਏ ਨੇ, ਸਾਡਾ ਮਾਨ ਸਨਮਾਨ ਨਹੀਂ ਰੱਖਿਆ ਗਿਆ। ਸੋ ਜਿਹੜੇ ਸਟਰੋਂਗ ਮੈਨ ਨੇ ਕਾਂਗਰਸ ਦੇ ਵਿੱਚ, ਮੈਂ ਦੇਖਿਆ ਕਿ ਉਹ ਕਾਂਗਰਸ ਦੇ ਡਿਸਪਲਿਨ ਨੂੰ ਬਾਹਲਾ ਨਹੀਂ ਕੁਛ ਸਮਝਦੇ ਸਨ। ਸੋ ਇਹ ਵੀਡੀਓ ਦਾ ਆਧਾਰ ਇਹੀ ਬਣਦਾ ਹੈ ਕਿ ਉਹਨਾਂ ਦਾ ਇੱਕ ਸੈਕਸ਼ਨ ਉਹਨਾਂ ਦੀਆਂ ਵੋਟਾਂ ਦਾ, ਜਿੱਦਾਂ ਦੇ ਜਿਹੜੇ ਵਰਕਰ ਨੇ, ਉਹ ਮੇਰਾ ਖਿਆਲ ਹੈ ਕਿ ਦੂਜੇ ਪਾਸੇ ਜਾਣਗੇ ਉਹ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੈ ਕਿ ਅੰਦਰੋਂ ਅੰਦਰੀ ਪਤਾ ਨਹੀਂ, ਕਿਉਂਕਿ ਇਹ ਗੱਲਾਂ ਤਾਂ ਬਾਹਰ ਜਦੋਂ ਨਿਕਲ ਕੇ ਆਉਂਦੀਆਂ ਨੇ ਆਪਾਂ ਤਾਂ ਉਦੋਂ ਡਿਸਕਸ ਕਰਦੇ ਹਾਂ, ਅੰਦਰੋਂ ਅੰਦਰੀ ਪਤਾ ਨਹੀਂ ਕੀ ਗਿਣਤੀਆਂ ਮਿਣਤੀਆਂ ਚੱਲ ਰਹੀਆਂ ਹੁੰਦੀਆਂ ਨੇ ਵੀ ਕਿਹਦੇ ਨਾਲ ਕੀ ਹੋ ਰਿਹਾ, ਕਿਹਦੇ ਨਾਲ ਕੀ ਗਿਣਤੀ ਮਿਣਤੀ ਚੱਲ ਰਹੀ ਹੈ। ਸੋ ਇਹ ਵੀਡੀਓ ਤੋਂ ਕਲੀਅਰ ਹੈ ਕਿ ਉਹਨਾਂ ਦੀ ਹਾਜ਼ਰੀ 'ਚ ਬੈਠ ਕੇ ਜੇ ਵਰਕਰ ਕਹਿ ਰਹੇ ਨੇ, ਕਾਂਗਰਸ ਲਈ ਬੜੀ ਫਿਕਰਮੰਦੀ ਵਾਲੀ ਗੱਲ ਹੈ। ਕਾਂਗਰਸ ਦੇ ਉੱਥੇ ਦੇ ਕੈਂਡੀਡੇਟ ਲਈ ਵੀ, ਜਿਹੜੇ ਕਾਂਗਰਸ ਦੇ ਕੰਪੇਨ ਚਲਾਉਣ ਵਾਲੇ ਨੇ ਉਹਨਾਂ ਦੇ ਲਈ ਵੀ, ਲੀਡਰਸ਼ਿਪ ਦੇ ਲਈ ਵੀ ਇੱਕ ਚੈਲੰਜ ਹੈ ਕਿਸਮ ਦਾ।
ਜੀ। ਪਰ ਸਰ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਦੋ ਜਗ੍ਹਾ ਤੋਂ ਟਿਕਟ ਦੀ ਕਿਆਸ ਰਾਈਆਂ ਸੀ ਵੀ ਟਿਕਟਾਂ ਮਿਲਣਗੀਆਂ, ਮੰਗ ਵੀ ਕਰ ਰਹੇ ਸੀਗੇ, ਟਿਕਟ ਇੱਕ ਪਾਸੋਂ ਵੀ ਨਹੀਂ ਮਿਲੀ ਹੈਗੀ, ਤੇ ਨਾਲ ਇਹ ਵੀ ਚਰਚਾਵਾਂ ਚੱਲੀਆਂ ਸੀ ਵੀ ਇੱਕ ਮੈਸੇਜ ਹਾਈ ਕਮਾਨ ਦੇ ਵੱਲੋਂ ਰਾਣਾ ਗੁਰਜੀਤ ਦੇ ਲਈ ਹੈ, ਕਿਉਂਕਿ ਰਾਣਾ ਗੁਰਜੀਤ ਤੋਂ ਨਾਰਾਜ਼ ਚੱਲ ਰਹੇ ਸੀਗੇ ਵਿਧਾਨ ਸਭਾ ਦੇ ਚੋਣਾਂ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਆਪਣੇ ਬੇਟੇ ਨੂੰ ਕਾਂਗਰਸ ਦੇ ਕੈਂਡੀਡੇਟ ਦੇ ਸਾਹਮਣੇ ਖੜਾ ਕਰਕੇ ਉਹਨਾਂ ਨੂੰ ਆਜ਼ਾਦ ਜਿਤਾਇਆ ਸੀਗਾ। ਜੇਕਰ ਇਸ ਤਰ੍ਹਾਂ ਦੇ ਸਿਨੈਰੀਓ ਤੋਂ ਬਾਅਦ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਣਾ ਗੁਰਜੀਤ ਨੂੰ ਟਿਕਟ ਨਾ ਦੇ ਕੇ, ਤਾਂ ਫਿਰ ਕੀ ਰਾਣਾ ਗੁਰਜੀਤ ਇੱਕ ਫੇਰ ਇਸ ਤਰੀਕੇ ਦੇ ਨਾਲ ਜੇਕਰ ਅਟੈਕ ਕਰਨਗੇ ਪਾਰਟੀ ਦੇ ਉੱਪਰ ਤਾਂ ਕੀ ਸਿਆਸੀ ਭਵਿੱਖ ਖਤਰੇ 'ਚ ਨਹੀਂ ਆਏਗਾ, ਜਾਂ ਫਿਰ ਉਹਨਾਂ ਨੂੰ ਵੀ ਕਿਤੇ ਹੋਰ ਜਾਣ ਦੀ ਤਿਆਰੀਆਂ ਦੇਖ ਰਹੇ ਹੋ ਵੀ ਹੋਰ ਪਾਸੇ ਜਾ ਸਕਦੇ ਨੇ ਫਿਰ?
ਮੇਰੇ ਖਿਆਲ 'ਚ ਜਿਹੜਾ ਉਹਨੂੰ ਮੈਸੇਜ ਦਿੱਤਾ ਉਹਨਾਂ ਨੂੰ ਲੀਡਰਸ਼ਿਪ ਨੇ, ਉਹ ਲੀਡਰਸ਼ਿਪ ਨੂੰ ਮੈਸੇਜ ਦੇ ਰਹੇ ਨੇ। ਰੱਸਾਕਸ਼ੀ ਚੱਲ ਰਹੀ ਹੈ ਤੇ ਇੰਡਸਟਰੀਲਿਸਟ ਨੇ ਵੱਡੇ, ਉਹ ਪੈਸੇ ਵਾਲੇ ਨੇ, ਤਕੜੇ ਨੇ, ਪ੍ਰਭਾਵ ਵੀ ਉਹਨਾਂ ਦਾ ਹੈਗਾ ਤੇ ਇਸ ਕਰਕੇ ਈਡੀ ਦੇ ਵੀ ਉਹ ਰਡਾਰ ਦੇ ਉੱਪਰ ਆ ਸਕਦੇ ਨੇ।
ਈਡੀ ਦੇ ਰਡਾਰ 'ਤੇ ਹੋਣਗੇ ਤਾਂ ਤੁਹਾਨੂੰ ਪਤਾ ਹੈ ਵੀ ਇੱਥੇ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਕਦੋਂ ਜਿਹੜਾ ਪੰਜਾ ਜਿਹੜਾ ਗੋਲ ਮੋਲ ਜਿਹਾ ਹੋ ਕੇ ਕਮਲ ਦੇ ਵਿੱਚ ਬਦਲ ਜਾਂਦਾ। ਸੋ ਉਹ ਮੇਰਾ ਖਿਆਲ ਹੈ ਕਿ ਉਹ ਰਸਤਾ ਫੜ ਸਕਦੇ ਨੇ। ਆਉਣ ਵਾਲੇ ਦਿਨਾਂ 'ਚ ਇਹ ਚੀਜ਼ ਦਾ ਮਤਲਬ ਖੁਲਾਸਾ ਹੋਊਗਾ। ਪਰ ਇਹ ਗੱਲ ਕਲੀਅਰ ਹੈ ਕਿ ਦੋਨੇ ਪਾਸੇ ਤਣਾ ਤਣੀ ਜ਼ਰੂਰ ਹੈ, ਉਹਨਾਂ ਦੇ ਵਿੱਚ ਵੀ ਤੇ ਲੀਡਰਸ਼ਿਪ ਦੇ ਵਿੱਚ ਵੀ।
ਜੀ। ਤੇ ਆਪਾਂ ਇਹਨਾਂ ਦੇ ਕਾਟੋ ਕਲੇਸ਼ ਤੋਂ ਬਾਹਰ ਨਿਕਲ ਕੇ ਜੇਕਰ ਗੱਲ ਸੀਐਮ ਮਾਨ ਦੀ ਕਰ ਲਈਏ, ਮਾਨ ਸਰਕਾਰ ਦੀ ਕਰ ਲਈਏ, ਕਿਉਂਕਿ ਮਾਨ ਸਾਹਿਬ ਲਗਾਤਾਰ ਚੋਣ ਨੂੰ ਭਖਾਉਂਦੇ ਹੋਏ ਨਜ਼ਰ ਆ ਰਹੇ ਨੇ, ਲਗਾਤਾਰ ਵੱਖ-ਵੱਖ ਹਲਕਿਆਂ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਲੇਕਿਨ ਇਸੇ ਦੌਰਾਨ ਉਹਨਾਂ ਦੇ ਪੁਰਾਣੇ ਸਾਥੀ ਰਹੇ ਜਾਂ ਫਿਰ ਕਹੀਏ Aam Aadmi Party ਦੇ mla sheetal angural ਦੇ ਵੱਲੋਂ ਪਾਰਟੀ ਨੂੰ ਸ਼ੀਸ਼ਾ ਦਿਖਾਇਆ ਗਿਆ। ਮਾਨ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੇ ਹੋਏ ਖੁੱਲ੍ਹਾ ਚੈਲੰਜ ਕਰ ਦਿੱਤਾ ਗਿਆ ਵੀ ਭਾਈ ਤੁਸੀਂ ਆਪਦੇ ਕੰਮਾਂ ਦੀ ਗੱਲ ਕਰਦੇ ਹੋ, ਸਾਨੂੰ ਕੰਮ ਦੱਸੋ, ਤੁਸੀਂ ਕੰਮ 26 ਮਹੀਨੇ 'ਚ ਕੀਤੇ ਕੀ ਨੇ। ਤੇ ਆਪਾਂ ਇਹ ਵੀ ਦੱਸ ਦਈਏ ਵੀ 26 ਮਹੀਨੇ ਦੀ ਗੱਲ ਉਹਨਾਂ ਨੇ ਕੀਤੀ ਹੈ ਤੇ ਹੁਣ ਤੱਕ ਕੁਝ ਦਿਨ ਪਹਿਲਾਂ ਤੱਕ ਉਹ ਪਾਰਟੀ ਦੇ ਵਿੱਚ ਸੀ, ਸੋ ਪਾਰਟੀ ਦੀਆਂ ਕਾਰਜਸ਼ੈਲੀ ਨੂੰ, ਪਾਰਟੀ ਦੇ ਗਤੀਵਿਧੀ ਨੂੰ ਬੜੀ ਕਲੋਜ਼ ਜਾਣਦੇ ਹੋਣਗੇ। ਉਹਨਾਂ ਦੇ ਵੱਲੋਂ ਪਾਰਟੀ ਛੱਡਦਿਆਂ ਸਾਰ ਇਸ ਤਰ੍ਹਾਂ ਦਾ ਚੈਲੰਜ ਕਰਨਾ ਇਹ ਚੋਣਾਂ ਦੇ ਮਾਹੌਲ ਦੇ ਵਿੱਚ ਕਿਵੇਂ ਦੇਖ ਰਹੇ ਹੋ? ਕਿੰਨਾ ਵੱਡਾ ਝਟਕਾ ਹੈ, ਕਿੰਨੀ ਵੱਡੀ ਮੁਸੀਬਤ ਹੈ ਮਾਨ ਸਰਕਾਰ ਦੇ ਲਈ, ਕਿਉਂਕਿ ਪੂਰੀ ਸਰਕਾਰ ਨੂੰ ਚੈਲੰਜ ਕੀਤਾ ਵੀ ਤੁਸੀਂ ਕੰਮ ਦਿਖਾਓ, ਕੀਤੇ ਕਿੱਥੇ ਨੇ, ਉਹ ਪੂਰਾ ਮਾਮਲਾ ਕਿਵੇਂ ਦੇਖ ਰਹੇ ਹੋ?
ਦੇਖੋ, ਗੱਲ ਇਹ ਹੈ ਜੀ, ਅੱਜ ਕੱਲ੍ਹ ਲੀਡਰਾਂ ਦਾ ਕਹਿਣਾ, ਕਰਨਾ, ਸੁਣਨਾ ਮਤਲਬ ਬਹੁਤ ਹੀ ਅਜੀਬੋ ਗਰੀਬ ਹੋ ਗਿਆ ਹੈ। ਇਹ ਉਹੀ ਅੰਗੁਰਾਲ ਸਾਹਿਬ ਨੇ ਜਿਨ੍ਹਾਂ ਨੇ ਲੋਟਸ ਆਪਰੇਸ਼ਨ ਦੀ ਸ਼ਿਕਾਇਤ ਲਿਖਾਈ ਸੀ, ਜਿਹੜੇ ਕਹਿੰਦੇ ਸੀ ਕਿ ਸਾਡੇ ਵਰਕਰਾਂ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ ਬੀਜੇਪੀ ਵੱਲੋਂ ਤੇ ਅਸੀਂ ਵਿਕਾਊ ਨਹੀਂ ਹਾਂ। ਫਿਰ ਇਹ ਬੀਜੇਪੀ ਦੇ ਵਿੱਚ ਚਲੇ ਗਏ। ਹੁਣ ਉਹਨਾਂ ਨੇ ਬੀਜੇਪੀ ਦੇ ਨਾਲ ਆਪਣੇ ਜਿਹੜੇ ਹੋਰ ਉਹਨਾਂ ਦੇ ਹਮਾਇਤੀ ਸੀ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਉੱਥੇ ਸਭਾ ਕੀਤੀ ਕਿ ਮੇਰਾ ਜਿਹੜਾ ਸਮਾਨ ਰਹਿ ਗਿਆ ਸੀ ਕਾਂਗਰਸ ਦੇ ਵਿੱਚ ਕੁਛ, ਮੈਂ ਉਹ ਇੱਧਰ ਲੈ ਕੇ ਆ ਰਿਹਾ। ਸੋ ਉਹਨਾਂ ਦਾ ਇਹ ਗੱਲ ਕਹਿਣੀ ਤਾਂ ਦੇਖੋ ਹਾਸੋਹੀਣੀ ਹੈ ਕਿ ਜਿਹੜੀ Aam Aadmi Party ਉਹਨੇ ਕਿਤੇ ਇੱਕ ਇੱਟ ਵੀ ਨਹੀਂ ਲਾਈ, ਐਸੀ ਕੋਈ ਗੱਲ ਨਹੀਂ। ਡੰਕਾ ਬਹੁਤ ਵਜਾਇਆ, ਇੱਟ ਨਹੀਂ ਲਾਈ, ਕਲੀ ਕਰਾਈ ਹੈ। ਪ੍ਰਾਇਮਰੀ ਹੈਲਥ ਸੈਂਟਰ ਨੇ ਜਿਹੜੇ ਉਹਨਾਂ ਨੂੰ ਮੁਹੱਲਾ ਕਲੀਨਿਕਾਂ ਦੇ ਕਲੀ ਕਰਕੇ ਲਿਖਿਆ, ਆਮ ਸਕੂਲਾਂ ਦੇ ਉੱਪਰ ਕਲੀ ਕੁਲੀ ਕਰਾਈ, ਕੁਛ ਇੱਟਾਂ ਵੀ ਸ਼ਾਇਦ ਲਾਈਆਂ ਹੀ ਹੋਣਗੀਆਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਨੇ ਅੰਮ੍ਰਿਤਸਰ 'ਚ ਦੱਸੀਆਂ ਸੀ, ਉਹ ਸਕੂਲ ਆਫ ਐਮੀਨੈਂਸ ਬਣਾ ਦਿੱਤੇ ਗਏ। ਮਤਲਬ ਇਹ ਤਾਂ ਬਿਲਕੁਲ ਹੀ ਇਹ ਹੈ ਕਿ ਇਹ ਕਹਿਣਾ ਵੀ ਕੁਛ ਵੀ ਨਹੀਂ ਕੀਤਾ, ਇਹ ਤਾਂ ਗੱਲ ਨਹੀਂ ਹੈ। ਪਰ ਇਹ ਹੈ ਕਿ ਕਿਉਂਕਿ ਜਿਹੜੇ ਬੰਦਾ ਕਹਿ ਰਿਹਾ, ਜਿਹੜਾ ਵਿਅਕਤੀ, ਉਹ ਆਪ ਪਹਿਲਾਂ ਉਹਨਾਂ ਦਾ ਮੈਂਬਰ ਸੀਗਾ, ਇਸ ਕਰਕੇ ਉਹਦੀ ਕ੍ਰੈਡੀਬਿਲਟੀ ਵੀ ਨਹੀਂ ਹੈ। ਪਰ ਇਹ ਵੀ ਗੱਲ ਹੈ ਕਿ ਜਿਹੜਾ ਬੰਦਾ ਇਹਨਾਂ ਨਾਲ ਰਿਹਾ ਹੋਵੇ ਤੇ ਉਹ ਜਾ ਕੇ ਚੈਲੰਜ ਕਰੇ, ਇਹਦਾ ਮਤਲਬ ਅੰਦਰਲੀਆਂ ਗੱਲਾਂ ਵੀ ਜਾਣਦਾ, ਉਹਨੂੰ ਬਿਜ਼ਨਸ ਵੀ ਪਤਾ ਹੈ।
ਸਰ, ਚੈਲੰਜ ਵੀ ਉਹ ਇਹ ਕਹਿ ਰਿਹਾ ਵੀ ਜੇਕਰ ਸਾਬਤ ਕਰ ਦੇਣਾ ਵੀ ਅਸੀਂ ਇੱਕ ਵੀ ਸਕੂਲ ਬਣਾਇਆਗਾ, ਅਸੀਂ ਇੱਕ ਵੀ ਹਸਪਤਾਲ ਬਣਾਇਆ, ਨੀਂਹ ਪੱਥਰ ਰੱਖਿਆ, ਇੱਟਾਂ ਲਾਈਆਂ ਨੇ ਉੱਥੇ, ਕਹਿੰਦਾ ਮੈਂ ਰਾਜਨੀਤੀ ਛੱਡ ਦੂੰ। ਜੇਕਰ ਇੰਨਾ ਕਲੋਜ਼ ਹੋਣ ਵਾਲਾ ਬੰਦਾ ਹੀ ਇਹ ਗੱਲ ਕਹਿ ਸਕਦਾ ਜੇਕਰ ਉਹਨੂੰ ਪੂਰਾ ਭਰੋਸਾ ਗਾ, ਕਿਉਂਕਿ ਗੱਲ ਰਾਜਨੀਤੀ ਛੱਡਣ ਤੱਕ ਦੀ ਆ ਗਈ। ਉਹਨਾਂ ਨੇ ਚੈਲੰਜ ਕੀਤਾ ਮੈਂ ਰਾਜਨੀਤੀ ਛੱਡ ਦੂੰ ਜੇਕਰ ਮਾਨ ਸਾਹਿਬ ਜਾਂ ਉਹਨਾਂ ਦੇ ਮੰਤਰੀ ਇਸ ਗੱਲ ਨੂੰ ਸਾਬਤ ਕਰ ਦੇਣ।
ਵੈਸੇ ਤਾਂ ਬਹੁਤ ਅੱਜ ਕੱਲ੍ਹ ਬਿਆਨ ਆ ਰਹੇ ਨੇ, ਹਰੇਕ ਕਹਿੰਦਾ ਜੀ ਮੈਂ ਰਾਜਨੀਤੀ ਛੱਡ ਦੂੰਗਾ। ਇਹ ਰਾਜਨੀਤਿਕ ਨੇ ਜਿਹੜੇ ਸਾਡੇ ਜਾਂ ਸਿਆਸਤਦਾਨ ਨੇ, ਰਾਜਨੀਤੀ ਛੱਡੇ ਹੀ ਦੇਣ ਤਾਂ ਚੰਗਾ ਸਾਰੇ ਹੀ। ਮਤਲਬ ਐਸੀਆਂ ਐਸੀਆਂ ਗੱਲਾਂ ਕਰਦੇ ਨੇ, ਐਸੀਆਂ ਐਸੀਆਂ ਗੱਲਾਂ ਦੇ ਉੱਪਰ ਕਹਿੰਦੇ ਨੇ ਜੀ ਰਾਜਨੀਤੀ ਛੱਡ ਦਾਂਗੇ। ਪਹਿਲੀ ਗੱਲ ਤਾਂ ਰਾਜਨੀਤੀ ਹੈ ਕਿੱਥੇ? ਬੇਸਿਕਲੀ ਤਾਂ ਠੱਗੀ ਚੋਰੀ ਹੈ। ਵੋਟਰ ਨੂੰ ਕੋਈ ਗਿਣਦਾ ਹੀ ਕੋਈ ਨਹੀਂ। ਮਤਲਬ ਕੋਈ ਆਰਾਮ ਦੇ ਨਾਲ, ਮਤਲਬ ਅੱਜ ਉੱਧਰ, ਦੁਪਹਿਰੇ ਹੋਰ ਪਾਸੇ, ਸ਼ਾਮੀ ਹੋਰ ਕਿਤੇ। ਮਤਲਬ ਇਹ ਸਮਝਦੇ ਨੇ ਵੀ ਵੋਟਰ ਹੈ ਜਿਹੜਾ ਬਿਲਕੁਲ ਵੀ ਜਿਵੇਂ ਉਹਨੂੰ ਨਾ ਤਾਂ ਕੋਈ ਮੱਤ ਹੈ, ਨਾ ਉਹਨੂੰ ਅਕਲ ਹੈ, ਨਾ ਉਹ ਦੇਖ ਰਿਹਾ ਵੀ ਅਸੀਂ ਕਰ ਕੀ ਰਹੇ ਹਾਂ। ਸੋ ਮੇਰਾ ਖਿਆਲ ਹੈ ਵੀ ਡਰਾਮੇਬਾਜ਼ੀ ਚੱਲ ਰਹੀ ਹੈ ਸਾਰੇ ਪਾਸਿਆਂ ਤੋਂ ਹੀ, ਪਰ ਇਹ ਹੈ ਖਤਰਨਾਕ। ਇਹਨਾਂ ਨੂੰ ਇਹ ਸਮਝ ਨਹੀਂ ਹੈ, ਇਹ ਸਿਆਸਤ ਨੂੰ ਨਹੀਂ ਜਾਣਦੇ ਚੰਗੀ ਤਰ੍ਹਾਂ, ਐਵੇਂ ਰਾਜਨੀਤੀ ਕਹੀ ਜਾ ਰਹੇ ਨੇ ਇਹਨੂੰ। ਤਿਕੜਮਬਾਜ਼ੀ ਤੇ ਮੌਕਾ ਪ੍ਰਸਤੀ ਰਾਜਨੀਤੀ ਨਹੀਂ ਹੁੰਦੀ। ਇਹ ਬਹੁਤ ਵੱਡਾ ਨੁਕਸਾਨ ਇਹ ਕਰ ਰਹੇ ਨੇ ਕਿ ਲੋਕਾਂ ਦਾ ਸਾਰੀ ਸਿਆਸੀ ਜਮਾਤ ਤੇ ਸਿਆਸੀ ਸਿਸਟਮ ਤੋਂ ਹੀ ਵਿਸ਼ਵਾਸ ਉੱਠ ਰਿਹਾ। ਤੁਸੀਂ ਇਹ ਦੇਖੋ ਵੀ ਕਿਸਾਨ ਨੇ ਜਿਹੜੇ ਅੱਜ ਤਾਂ ਉਹ ਇੱਕ ਪਾਰਟੀ ਨੂੰ ਪੁੱਛ ਰਹੇ ਨੇ ਇਕੱਲੇ ਇਕੱਲੇ ਨੂੰ ਸਵਾਲ, ਉਹ ਜਦੋਂ ਉਹ ਸਵਾਲ ਲੋਕ ਇਸ ਤਰ੍ਹਾਂ ਘੇਰ ਕੇ ਪੁੱਛਣ ਲੱਗ ਗਏ ਨਾ, ਫਿਰ ਇਹ ਗੱਲਾਂ ਨਹੀਂ ਚੱਲਣਗੀਆਂ ਕਿ ਜੀ ਮਾਨ ਸਾਹਿਬ ਇਹ ਕਹਿਣ, ਫਲਾਣਾ ਇਹ ਕਹੇ, ਢਿਮਕਾ ਇਹ ਕਹੇ। ਪਰ ਇਹ ਜ਼ਰੂਰ ਹੈ ਕਿ Aam Aadmi Party ਲਈ ਇਹ ਬਹੁਤ ਹੀ ਮੈਂ ਸਮਝਦਾ ਨੁਕਸਾਨਦੇਹ ਗੱਲ ਹੈ ਕਿ ਜਿਹੜਾ ਉਹਨਾਂ ਦਾ ਪ੍ਰਾਈਮ ਮਤਲਬ ਕੰਪਲੇਨੈਂਟ ਸੀਗਾ ਲੋਟਸ ਆਪਰੇਸ਼ਨ ਦੇ, ਜਿਹਦੇ ਉੱਪਰ ਸੈਸ਼ਨ ਸੱਦਿਆ ਗਿਆ ਸੀ, ਉਹ ਅਗਰ ਇਹ ਜਿਹੇ ਇਲਜ਼ਾਮ ਲਾਉਂਦਾ ਤਾਂ ਉਹਨਾਂ ਨੂੰ ਜਵਾਬ ਤਾਂ ਇਹਦਾ ਦੇਣਾ ਪਊ। ਪਰ ਇਹ ਹੈ ਕਿ ਇਲਜ਼ਾਮ ਲਾਉਣ ਵਾਲੇ ਦੀ ਵੀ ਕ੍ਰੈਡੀਬਿਲਿਟੀ ਕੋਈ ਨਹੀਂ, ਜਿਨ੍ਹਾਂ ਤੇ ਲਾਏ ਜਾ ਰਹੇ ਨੇ ਉਹਨਾਂ ਦੀ ਵੀ ਕ੍ਰੈਡੀਬਿਲਿਟੀ ਕੋਈ ਨਹੀਂ ਹੈ, ਉਹ ਵੀ ਅੱਗਿਓਂ ਪਤਾ ਨਹੀਂ ਕੀ ਕਹਿ ਦੇਣ। ਸੋ ਇਹ ਹੈ ਕਿ ਇਹ ਮੇਰਾ ਖਿਆਲ ਹੈ ਵੀ ਸ਼ਬਦੀ ਜੰਗ ਹੈ ਜਿਹੜੀ ਹੋਰ ਵਧੂਗੀ ਆਉਣ ਵਾਲੇ ਦਿਨਾਂ ਦੇ ਵਿੱਚ। ਆਪਾਂ ਦੇਖ ਰਹੇ ਹਾਂ ਕਿ ਹੋਰ ਗਰਮ, ਹੋਰ ਬਦਨਾਮੀ ਵਾਲੇ, ਹੋਰ ਮਤਲਬ ਭੈੜੇ ਬਿਆਨ ਦੇ ਕੇ ਲੋਕਾਂ ਨੂੰ ਐਂਟਰਟੇਨ ਕੀਤਾ ਜਾਊਗਾ। ਪਰ ਇਹਦਾ ਮੇਰਾ ਨਹੀਂ ਖਿਆਲ ਕਿ ਇਸ ਚੀਜ਼ ਨਾਲ ਵੋਟਾਂ ਕੋਈ ਗੇਨ ਕਰ ਸਕਦਾ ਜਾਂ ਤੋੜ ਸਕਦਾ।
ਜੀ, ਤੇ ਨਾਲ ਸਰ ਉਹਨੇ ਇੱਕ ਚੈਲੰਜ ਹੋਰ ਕੀਤਾ, ਕਹਿੰਦਾ ਵੀ ਮਾਨ ਸਰਕਾਰ ਹੈ ਜਿਹੜੀ Aam Aadmi Party ਆ, ਜਲੰਧਰ ਦੇ ਵਿੱਚ ਵੋਟਾਂ ਨਹੀਂ ਲੈ ਸਕਦੀ, ਜ਼ਿਆਦਾ ਵੋਟਾਂ ਨਹੀਂ ਲੈ ਸਕਦੀ, ਬਹੁਤ ਘੱਟ ਵੋਟਾਂ ਮਿਲਣਗੀਆਂ ਤੇ ਅਸੀਂ ਆਪਣੇ ਕੈਂਡੀਡੇਟ ਨੂੰ ਸੁਸ਼ੀਲ ਰਿੰਕੂ ਨੂੰ ਇੱਥੋਂ ਜਿਤਾ ਕੇ ਲੈ ਕੇ ਜਾਵਾਂਗੇ, ਇਹ ਵੀ ਕਹਿੰਦੇ ਨਜ਼ਰ ਆਏ ਨੇ। ਇਸ ਦਾਅਵੇ ਬਾਰੇ ਤੁਸੀਂ ਕੀ ਸੋਚਦੇ ਹੋ?
ਤੁਸੀਂ ਦੇਖ ਲਓ ਕਿੰਨੀ ਸਪੀਡ ਵੱਧ ਗਈ ਹੈ। ਅਜੇ ਥੋੜ੍ਹੀ ਦੇਰ ਦੀ ਹੋਈ ਗੱਲ ਹੈ, ਸੁਸ਼ੀਲ ਰਿੰਕੂ ਨੂੰ ਜਦੋਂ ਜੁਆਇਨ ਕਰਾਇਆ ਸੀ Aam Aadmi Party ਨੇ ਤਾਂ ਇਹ ਸਭ ਤੋਂ ਜ਼ਿਆਦਾ ਵਿਰੋਧ ਕਰ ਰਹੇ ਸੀ, ਫਿਰ ਉਹ MP ਬਣ ਗਏ, ਫਿਰ ਇਹ ਇਕੱਠੇ ਹੀ BJP 'ਚ ਚਲੇ ਗਏ। ਮਤਲਬ ਇੰਨੀ ਸਪੀਡ ਹੋ ਗਈ ਹੈ, ਜਿਸ ਤਰ੍ਹਾਂ ਫਿਲਮ ਨਹੀਂ ਨਾ ਐਂਡ ਦੇ ਉੱਪਰ ਆਈ ਹੁੰਦੀ, ਤੁਸੀਂ ਦੇਖਿਆ ਵੀ ਜਿਹੜੀਆਂ ਪੁਰਾਣੀਆਂ ਫਿਲਮਾਂ ਹੁੰਦੀਆਂ ਸੀ ਉਹ 'ਚ ਡਾਕੂ ਵੀ ਆ ਜਾਂਦੇ ਸੀ, ਪੁਲਿਸ ਵੀ ਟੀ ਟੀ ਕਰਦੀ ਆ ਜਾਂਦੀ ਸੀ, ਇਹਦਾ ਮਤਲਬ ਸੀ ਐਂਡ ਹੋਣ ਵਾਲਾ। ਉਹ ਸਾਡੇ ਜਿਹੜੀ ਜਿੱਦਾਂ ਦੀ ਇਹ ਸਿਆਸਤ ਹੈ, ਮੇਰਾ ਖਿਆਲ ਹੈ ਆਪਣੇ ਐਂਡ ਵੱਲ ਨੂੰ ਵਧ ਰਹੀ ਹੈ। ਕਹਿਣ ਦਾ ਕੋਈ ਗੁਰੇਜ਼ ਨਹੀਂ ਕਰਦੇ, ਇਹ ਨਹੀਂ ਸੋਚਦੇ ਵੀ ਪਹਿਲਾਂ ਕੀ ਕਿਹਾ ਸੀਗਾ। ਅੱਛਾ, ਰਿਸ਼ਤਿਆਂ ਦਾ ਕੋਈ ਤਲਕ ਨਹੀਂ ਹੈ, ਆਈਡੀਆਲੋਜੀ ਕਿਹੜੀ ਹੈ ਉਹਦਾ ਕੋਈ ਤਲਕ ਨਹੀਂ, ਪਾਰਟੀ ਦਾ ਕੋਈ ਤਲਕ ਨਹੀਂ। ਮਤਲਬ ਠੀਕ ਹੈ, ਹੋ ਸਕਦਾ ਇਹਨਾਂ ਦਾ ਪ੍ਰਭਾਵ ਹੋਵੇ, ਹੋ ਸਕਦਾ ਵੋਟਾਂ ਤੋੜ ਵੀ ਦੇਣ, ਹੋ ਸਕਦਾ ਇਹ Aam Aadmi Party ਨੂੰ ਹਰਾ ਵੀ ਦੇਣ, ਪਰ ਕਿਸ ਕੋਸਟ ਤੇ?
ਇਹਦਾ ਮਤਲਬ ਸਾਡੀ ਡੈਮੋਕ੍ਰੇਸੀ ਦੀ ਦਸ਼ਾ ਕੀ ਹੈ, ਉਹਦੀ ਹੈਲਥ ਕੀ ਹੈ। ਤੁਸੀਂ ਦੇਖੋ ਕਿ ਕੋਈ ਕੁਝ ਵਿਅਕਤੀ ਨੇ ਜਿਹੜੇ ਜੇ ਉਹਨਾਂ ਦਾ ਕਿਤੇ ਪ੍ਰਭਾਵ, ਉਹ ਜਿਹੜੀ ਮਰਜ਼ੀ ਪਾਰਟੀ ਦਾ ਮਤਲਬ ਜਿੱਦਾਂ ਮਰਜ਼ੀ ਕਰ ਲੈਣ, ਉਹ ਜੋ ਮਰਜ਼ੀ ਮਤਲਬ ਇੱਕ ਦਿਨ ਕੁਛ ਕਹਿ ਦੇਣ, ਦੂਜੇ ਦਿਨ ਕੁਛ ਕਹਿ ਦੇਣ, ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਸੋ ਮੇਰਾ ਖਿਆਲ ਇਹ ਹੈ ਕਿ ਐਵੇਂ ਮਤਲਬ ਕੋਈ ਇੰਨਾ ਵੀ ਨਹੀਂ ਬੇੜਾ ਗਰਕਿਆ ਹੋਣਾ ਜਲੰਧਰ ਦੀ ਜਿਹੜੀ ਪਾਪੂਲੇਸ਼ਨ ਹੈ ਉਹਦਾ। ਪਰ ਦੇਖੋ ਮਤਲਬ ਅੱਜ ਕੱਲ੍ਹ ਕੁਛ ਵੀ ਸੰਭਵ ਹੈ, ਪਰ ਪ੍ਰੋਵੋਕੇਟਿਵ ਨੇ ਇਹਨਾਂ ਦੇ ਬਿਆਨ ਦੋਨੇ ਤਿੰਨੇ ਜਿਹੜੇ ਇਹਨਾਂ ਨੇ ਦਿੱਤੇ ਨੇ, ਇੱਟਾਂ ਲਾਉਣ ਵਾਲਾ ਵੀ ਕਹਿ ਲਓ, ਮਤਲਬ ਜਿਹੜਾ ਇਹ ਵੀ ਹੈ ਮਾਨ ਸਨਮਾਨ ਨਾ ਮਿਲਣ ਵਾਲਾ ਵੀ ਤੇ ਹਰਾਉਣ ਵਾਲਾ ਵੀ, ਭੜਕਾਊ ਨੇ।
ਜੀ
ਪਰ ਮੇਰਾ ਖਿਆਲ ਹੈ ਵੀ ਮਾਨ ਸਾਹਿਬ ਅੱਗੇ ਭੜਕਾਊ ਦਾ ਜਵਾਬ ਫਿਰ ਉਹ ਜਾਂ ਜ਼ਿਆਦਾ ਭੜਕਾਹਟ 'ਚ ਹੀ ਦਿੰਦੇ ਨੇ, ਪਰ ਇਹ ਗੱਲਾਂ ਦਾ ਸੱਚਾਈ ਨਾਲ ਮੇਰਾ ਖਿਆਲ ਹੈ ਜ਼ਿਆਦਾ ਸੰਬੰਧ ਨਹੀਂ ਹੈ। ਪਰ ਇਹ ਮਾੜੀ ਗੱਲ ਹੈ ਕਿ ਕੰਪੇਨ ਹੈ ਜਿਹੜੀ ਉਹ ਇਹਦਾ ਮਤਲਬ ਆਉਣੇ ਦਿਨਾਂ 'ਚ ਹੋਰ ਹੇਠਲੇ ਪੱਧਰ 'ਤੇ ਜਾਊ।
ਜੀ। ਸੋ ਸਰ, ਜਿੱਥੇ ਇਹ ਪੁਰਾਣੇ ਸਾਥੀ ਨੇ ਮੁਸ਼ਕਲਾਂ ਵਧਾਈਆਂ ਨੇ ਸੀਐਮ ਸਾਹਿਬ ਦੀਆਂ, ਉੱਥੇ ਉਹਨਾਂ ਦੇ ਐਮਐਲਏ ਦੇ ਉੱਪਰ ਵੀ ਅੱਜ ਬੜੇ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਰਿਸ਼ਵਤ ਦੇ ਨੂੰ ਲੈ ਕੇ ਲੱਗੇ ਨੇ, ਗੱਲ ਕਰੋੜਾਂ ਤੇ ਪਹੁੰਚੀ ਵੀ ਹੈ। ਸੋ ਇੱਕ ਸੀਐਮ ਸਾਹਿਬ ਦੇ ਨਾਮ ਦੇ ਉੱਪਰ ਚਿੱਠੀ ਵੀ ਲਿਖ ਦਿੱਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਮਾਮਲੇ ਨੂੰ ਕਿਵੇਂ ਦੇਖ ਰਹੇ ਹੋਗੇ ਤੇ ਇਹ ਸ਼ਿਕਾਇਤ ਕਿਹਦੇ ਵੱਲੋਂ ਕੀਤੀ ਗਈ ਹੈ? ਇਹ ਪੂਰਾ ਮਾਮਲਾ ਕੀ ਹੈ? ਕਿਹੜੇ ਐਮਐਲਏ ਦੇ ਉੱਪਰ ਹੁਣ ਰਿਸ਼ਵਤ ਦੇ ਇਲਜ਼ਾਮ ਲੱਗੇ ਨੇ ਜਿਹਦੇ ਕਾਰਨ ਚੋਣਾਂ ਦੇ ਮਾਹੌਲ ਦੇ ਵਿੱਚ ਸੀਐਮ ਸਾਹਿਬ ਦੇ ਲਈ ਮੁਸ਼ਕਲ ਖੜੀ ਹੋ ਸਕਦੀ ਹੈ? ਤੇ ਦੂਸਰੀ ਗੱਲ ਇਹ, ਜੇਕਰ ਇਹ ਸ਼ਿਕਾਇਤ ਸੀਐਮ ਸਾਹਿਬ ਕੋਲੇ ਪਹੁੰਚੀ ਹੈ ਕਿ ਇਸ ਮਾਮਲੇ ਦੇ ਉੱਪਰ ਕੋਈ ਜਾਂਚ ਹੋਵੇਗੀ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ?
ਦੇਖੋ ਲਖਵਿੰਦਰ ਜੀ, ਬੜੀ ਬਦਕਿਸਮਤੀ ਵਾਲੀ ਗੱਲ ਹੈ। ਸਾਹਨੇਵਾਲ ਦੀ ਇੱਕ ਟਿੱਪਰ ਐਸੋਸੀਏਸ਼ਨ ਨੇ ਸ਼ਿਕਾਇਤ ਕੀਤੀ ਹੈ ਕਿ ਸਾਡੇ ਕੋਲੋਂ ਪਾਇਲ ਦੇ ਇਲਾਕੇ ਦੇ ਜਿਹੜੇ MLA ਨੇ ਮਨਵਿੰਦਰ ਸਿੰਘ ਗਿਆਸਪੁਰਾ, ਉਹ ਸਾਡੇ ਕੋਲੋਂ 1.5 ਲੱਖ ਰੁਪਈਆ ਪਰ ਏਕੜ ਲੈਂਦੇ ਨੇ ਤੇ ਉਹ ਮਤਲਬ ਪੱਠੇ ਵਾਲਿਆਂ ਤੋਂ ਵੀ ਲੈਂਦੇ ਨੇ, ਪਰ ਕਰੋੜਾਂ ਰੁਪਈਆ ਇਕੱਠਾ ਕਰ ਚੁੱਕੇ ਨੇ। ਔਰ ਨਾਲ ਉਹ ਕਹਿੰਦੇ ਜੀ ਸਾਨੂੰ ਹੁਣ 50 ਲੱਖ ਰੁਪਈਆ ਮਜਬੂਰ ਕਰਨੇ ਦੇਣ ਲਈ Bhagwant Maan ਦੇ ਨਾਂ ਦੇ ਉੱਪਰ ਕਿ ਅਸੀਂ ਮੈਂ CM ਨੂੰ ਦੇਣੇ ਨੇ ਇਲੈਕਸ਼ਨਾਂ ਦੇ। ਅੱਛਾ, ਗੱਲ ਇੱਥੇ ਨਹੀਂ ਖੜੀ, ਇਹਨੂੰ ਆਪੋਜੀਸ਼ਨ ਨੇ ਮਿਸਟਰ ਮਤਲਬ ਮਜੀਠੀਆ ਉਹਨਾਂ ਨੇ ਵੀ ਚੱਕ ਕੇ ਹਾਈਲਾਈਟ ਕਰਿਆ ਔਰ ਬਹੁਤ ਸਾਰਿਆਂ ਦੇ ਸਾਈਨ ਨੇ, ਔਰ ਕੋਈ ਉਹ ਸੋਮ ਸਰ ਕੇ ਸੋਮ ਰਸ ਜਿਹੜੇ ਵੀ ਮਤਲਬ ਉਹਨਾਂ ਦੀ ਹੈਗੀ ਹੈ ਟਿੱਪਰ ਐਸੋਸੀਏਸ਼ਨ ਸਾਹਨੇਵਾਲ ਦੀ, ਗੰਭੀਰ ਦੋਸ਼ ਉਹਨਾਂ ਨੇ ਲਾਏ। ਅੱਛਾ, ਇੱਕ ਉਹਨਾਂ ਨੇ ਆਪਣੀ ਸ਼ਿਕਾਇਤ ਦੇ ਵਿੱਚ ਹੀ ਮੰਨਿਆ ਕਿ ਉਹ ਜਿਹੜਾ ਕੰਮ ਕਰ ਰਹੇ ਨੇ 3 ਫੁੱਟ ਮਿੱਟੀ ਚੱਕਣ ਦਾ, ਉਹਦੀ ਪ੍ਰਵਾਨਗੀ ਨਹੀਂ ਹੈ ਉਹਨਾਂ ਕੋਲ। ਅੱਛਾ, ਇਹ ਇੱਕ ਪਾਸੇ ਤਾਂ ਇਹ ਹੈ ਕਿ ਉਹਨਾਂ ਦਾ ਆਪਣਾ ਵੀ ਕੋਈ ਮਤਲਬ ਕੰਮ, ਇਹਦਾ ਮਤਲਬ ਚੰਗਾ ਕੰਮ ਤਾਂ ਉਹ ਨਹੀਂ ਕਰ ਰਹੇ, ਲੀਗਲ ਕੰਮ ਨਹੀਂ ਕਰ ਰਹੇ, ਪਰ ਇੱਕ ਗੱਲੋਂ ਇਹ ਗੱਲ ਸੱਚੀ ਵੀ ਲੱਗਦੀ ਹੈ ਕਿ ਜੇ ਕੋਈ ਥੋੜ੍ਹਾ ਬਹੁਤ ਮਤਲਬ ਵਿੰਗਿਆ ਟੇਢਾ ਕੰਮ ਕਰ ਰਿਹਾ ਹੈ ਤਾਂ ਲੋਕਲ MLA ਜੇ ਉਹ ਤੋਂ ਪੈਸੇ ਵਸੂਲ ਕੇ ਉਹਨਾਂ ਤੋਂ ਇਹ ਕੰਮ ਕਰਵਾ ਰਿਹਾ, ਫਿਰ ਇਹ ਉਹ ਬਿਲਕੁਲ ਜਿਸ ਤਰ੍ਹਾਂ ਪਹਿਲਾਂ ਮਨਪ੍ਰੀਤ ਬਾਦਲ ਦੇ ਉੱਪਰ ਉਹਨਾਂ ਦੇ ਰਿਸ਼ਤੇਦਾਰਾਂ 'ਤੇ ਦੋਸ਼ ਲੱਗਦੇ ਸੀ ਇੱਦਾਂ ਦੇ, ਇਹਦਾ ਮਤਲਬ ਲੋਕਲ ਲੈਵਲ 'ਤੇ। ਚਾਹੇ ਗੱਲ ਵੈਸੇ ਇੱਕ ਲੈਵਲ 'ਤੇ ਸੱਚੀ ਹੈ ਕਿ ਜਿੱਥੇ ਵੀ ਕਿਤੇ ਰੇਤਾ ਜਾਂ ਜਿੱਥੇ ਵੀ ਇਸ ਤਰ੍ਹਾਂ ਦਾ ਕੋਈ ਹੈ, ਉੱਥੇ ਜਿਹੜਾ ਪੋਲੀਟੀਕਲ ਪੋਲੀਟੀਸ਼ੀਅਨਸ ਨੇ ਉਹ ਕਿਸੇ ਪਾਰਟੀ ਦੇ ਹੋਣ ਤੇ ਪੁਲਿਸ ਹੈ, ਉਹਦੀ ਪੈਟਰੋਨੇਜ ਤੋਂ ਬਿਨਾਂ, ਉਹਦੀ ਸਰਪ੍ਰਸਤੀ ਤੋਂ ਬਿਨਾਂ ਇਹ ਕੰਮ ਨਹੀਂ।
ਸੋ ਉਹ ਹੁਣ ਨੰਗਾ ਹੀ ਹੋ ਗਿਆ, ਉਹਨਾਂ ਨੇ ਸ਼ਿਕਾਇਤ ਕਰੀ ਹੈ। ਮੇਰਾ ਖਿਆਲ ਇਹ ਹੈ ਵੀ Aam Aadmi Party ਦੇ ਲਈ ਬੜਾ ਹੀ ਸੀਰੀਅਸ ਸਵਾਲ ਹੈ। ਪਹਿਲਾਂ ਵੀ ਜਿਹੜੇ MLA ਨੇ ਅਮਰਿੰਦਰ ਸਿੰਘ ਜੀ ਗਿਆਸਪੁਰਾ, ਇਹਨਾਂ ਦੇ ਉੱਪਰ ਇੱਕ ਸ਼ਾਇਦ ਆਈਲੈਟ ਸੈਂਟਰ ਦਾ ਵੀ ਪਹਿਲਾਂ ਇੱਕ ਰੌਲਾ ਪਿਆ ਸੀਗਾ।
ਜੀ।
ਤਾਂ ਹੁਣ ਹੈ ਕੀ, ਜੇ ਪ੍ਰੈਕਟੀਕਲੀ ਆਪਾਂ ਦੇਖੀਏ, ਸਾਰੇ MLA MP ਵਿਚਾਰੇ ਜਿਹੜੇ ਲੜਦੇ ਨੇ ਇਲੈਕਸ਼ਨਾਂ, ਖਰਚਾ ਹੋ ਗਿਆ ਬਹੁਤ। ਉਹ ਲੜਦੇ ਹੀ ਇਸ ਕਰਕੇ ਨੇ ਵੀ ਬਾਅਦ ਦੇ ਵਿੱਚ ਇਨਕਮ ਜਾਂ ਹੋਰ ਥੋੜ੍ਹਾ ਬਹੁਤ ਸੋਰਸ ਬਣੂਗਾ, ਅਦਰਵਾਈਜ਼ ਕੌਣ ਜਾਂਦਾ ਇਹਨਾਂ ਕੰਮਾਂ 'ਚ। ਉਹ ਇੱਕ ਵਾਰ ਮੈਂ ਸੁਣ ਰਿਹਾ ਸੀ ਓਸ਼ੋ ਦੀ ਇੱਕ ਵੀਡੀਓ ਆ, ਉਹ ਕਹਿੰਦਾ ਵੀ ਇਹਨੂੰ ਤੁਸੀਂ ਜੇ ਇਹਦਾ ਗਲੈਮਰ ਖਤਮ ਕਰ ਦਿਓ, ਇਹਨਾਂ ਦੇ ਬਾਹਲਾ ਹਾਰ ਹੂਰ ਨਾ ਪਾਓ, ਇਹਨਾਂ ਨੂੰ ਸਿਕਿਉਰਿਟੀ ਨਾ ਮਿਲੇ, ਕੋਈ ਫਾਇਦਾ ਨਾ ਹੋਵੇ, ਰਿਸ਼ਵਤ ਕਮਿਸ਼ਨ ਨਾ ਆਵੇ, ਤਾਂ ਪੋਲੀਟਿਕਸ ਦੇ ਵਿੱਚ ਕੌਣ ਜਾਊਗਾ? ਸੋ ਸਾਨੂੰ ਇਹ ਪੋਲੀਟਿਕਸ ਦਾ ਇਹੀ ਕੰਮ ਕਰਨਾ ਪੈਣਾ ਹੈ ਕਿ ਸਿਰਫ ਸੇਵਾ ਕਰਨ ਵਾਲੇ ਹੀ ਬੰਦੇ ਆਉਣ ਇੱਥੇ, ਕੋਈ ਇਹਨਾਂ ਦੀ ਮਤਲਬ ਜਿੰਨੀ ਅਸੀਂ ਚੜ੍ਹਾਈ ਕਰ ਦਿੰਦੇ ਹਾਂ ਪੋਲੀਟੀਸ਼ੀਅਨਾਂ ਦੀ, ਸਿਰ 'ਤੇ ਚੱਕ ਲੈਂਦੇ ਹਾਂ ਅਸੀਂ, ਉਹ ਖਤਮ ਕਰਨਾ ਪਊਗਾ। ਪਰ ਇਹ ਖੁਦ ਨਹੀਂ ਕਰਨਗੇ। ਤੁਸੀਂ ਦੇਖੋ ਇਹਦੀ ਜਾਂਚ ਕਿਹਨੇ ਕਰਾਉਣੀ ਹੈ, ਮੈਂ ਤੁਹਾਨੂੰ ਦੱਸਦਾ, ਉਹਨਾਂ 'ਤੇ ਹੀ ਪਰਚੇ ਦਰਜ ਹੋ ਜਾਣਗੇ। ਸ਼ਾਇਦ ਉਹਨਾਂ ਦਾ MLA ਸਾਹਿਬ ਦਾ ਬਿਆਨ ਵੀ ਆ ਗਿਆ, ਮੈਂ ਸਵੇਰੇ ਹੀ ਇਹਨਾਂ 'ਤੇ ਪਰਚਾ ਕਦੋਂ ਕਰਾ ਦੂੰਗਾ ਦਰਜ। ਤੇ ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਸਾਡੇ 'ਤੇ ਪਰਚੇ ਦਰਜ ਕਰਾ ਦਿੰਦੇ ਨੇ, ਸਾਡੀਆਂ ਗੱਡੀਆਂ ਜ਼ਬਤ ਕਰ ਲੈਂਦੇ ਨੇ, ਫਿਰ ਪੈਸੇ ਦੇ ਕੇ ਛੁੱਟ ਜਾਂਦੀਆਂ ਨੇ। ਮਤਲਬ ਇਹ ਧਾਂਦਲੀ, ਇਹ ਧੰਦਾ ਸਾਰੇ ਪੰਜਾਬ 'ਚ ਹੀ ਚੱਲਦਾ, ਔਰ ਸਾਰੀਆਂ ਤਿੰਨੇ ਹੀ ਪਾਰਟੀਆਂ ਵਾਰ-ਵਾਰ ਕਹਿ ਕਹਿ ਕੇ, ਅੱਛਾ ਆਮ ਲੋਕ ਇਹ 'ਚ ਵਿਚਾਰੇ ਸਫਰ ਕਰਦੇ, ਚਾਹੇ ਉਹ ਇਮੀਗ੍ਰੇਸ਼ਨ ਦੇ ਸੈਂਟਰ ਨੇ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ ਨੇ, ਚਾਹੇ ਉਹ ਹਸਪਤਾਲਾਂ ਦਾ, ਚਾਹੇ ਮਤਲਬ ਹਰ ਜਗ੍ਹਾ, ਮਤਲਬ ਜਦ ਤੁਸੀਂ ਚਾਹੇ ਉਹ ਜਾਅਲੀ ਸ਼ਰਾਬ ਦੇ ਨਾਲ ਲੋਕ ਮਰ ਜਾਂਦੇ ਨੇ, ਮਤਲਬ ਇਹ ਬਿਨਾਂ ਸਰਕਾਰੀ, ਬਿਨਾਂ ਪੁਲਿਸ ਦੀ ਸਰਪ੍ਰਸਤੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਪਰ ਉਹਦੇ ਵਿੱਚ ਇਹ ਹੈ ਕਿ ਜਦੋਂ ਕੋਈ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ ਤਾਂ ਜਿਹੜਾ ਦੋਸ਼ ਲਾਉਣ ਵਾਲਾ ਹੈ ਉਹੀ ਵਿਕਟਮ ਬਣਦਾ ਅਕਸਰ।
ਜੀ
ਇਹਦੇ 'ਤੇ ਕਿੰਨੇ ਸਾਰੇ ਬੰਦਿਆਂ ਨੇ ਸਾਈਨ ਕੀਤੇ ਹੋਏ ਨੇ ਜਿਹੜੇ ਵੀ ਟਿੱਪਰ ਐਸੋਸੀਏਸ਼ਨ ਦੇ ਮੈਂਬਰ ਨੇ। ਇਹਦਾ ਮਤਲਬ ਉਹਨਾਂ ਨੇ ਬਿਲਕੁਲ ਅੱਕ ਕੇ ਬੇਵਾਹ ਨੂੰ ਜਦੋਂ ਇੰਤਹਾ ਹੋ ਗਈ ਤਾਂ ਸ਼ਿਕਾਇਤ ਕਰੀ ਜਾਂਦੀ।
ਜੀ।
ਪਰ ਮੇਰਾ ਖਿਆਲ ਹੈ ਵੀ ਇਹਦੀ ਸਰਕਾਰ ਨੂੰ ਇਨਕੁਆਇਰੀ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਚਾਹੀਦਾ। ਜੇ ਉਹ ਕਸੂਰਵਾਰ ਨੇ ਝੂਠੀ ਸ਼ਿਕਾਇਤ।
ਸਰ ਇਹ ਅੱਜ ਇਹ ਲਿਖਤੀ ਸ਼ਿਕਾਇਤ ਸੀ, ਉਹ ਸੀਐਮ ਸਾਹਿਬ ਨੂੰ ਉਹਨੇ ਕਿਹਾ ਸੀ ਰੋਡ ਸ਼ੋਅ ਦੇ ਦੌਰਾਨ ਦੇਵਾਂਗੇ। ਜੇਕਰ ਇਹ ਸ਼ਿਕਾਇਤ ਸੀਐਮ ਸਾਹਿਬ ਕੋਲੇ ਪਹੁੰਚ ਜਾਂਦੀ ਹੈ ਤਾਂ ਫਿਰ ਕੀ ਲੱਗਦਾ ਹੈ ਸੀਐਮ ਸਾਹਿਬ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕਰਦੇ ਨਜ਼ਰ ਆਉਣਗੇ, ਕੋਈ ਜਾਂਚ ਕਰਾਉਂਦੇ ਨਜ਼ਰ ਆਉਣਗੇ ਆਪਣੇ ਐਮਐਲਏ ਦੇ ਖਿਲਾਫ? ਕਿਉਂਕਿ ਜੇ ਸ਼ਿਕਾਇਤ ਮਿਲ ਰਹੀ ਹੈ, ਐਨੇ ਲੋਕ ਸਾਈਨ ਕਰਕੇ ਦੇ ਰਹੇ ਨੇ, ਇੱਕ ਐਸੋਸੀਏਸ਼ਨ ਇਲਜ਼ਾਮ ਲਗਾ ਰਹੀ, ਇਕੱਲੇ ਬੰਦੇ ਕੋਲ ਇਲਜ਼ਾਮ ਨਹੀਂ, ਇਹ ਵਿਰੋਧੀਆਂ ਵੱਲੋਂ ਇਲਜ਼ਾਮ ਨਹੀਂ ਲਗਾਏ ਜਾ ਰਹੇ, ਇੱਕ ਐਸੋਸੀਏਸ਼ਨ ਵੱਲੋਂ ਲਗਾਏ ਜਾ ਰਹੇ ਨੇ ਤੇ ਸਰਕਾਰ ਦੇ ਨਾਲ ਸੰਬੰਧਿਤ ਐਮਐਲਏ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ। ਕਿ ਸਰਕਾਰ ਕੋਈ ਕਾਰਵਾਈ ਕਰਦੀ ਨਜ਼ਰ ਆਏਗੀ? ਕਿਉਂਕਿ ਮਜੀਠੀਆ ਸਾਹਿਬ ਵੱਲੋਂ ਜਿਹੜੀ ਪੋਸਟ ਪਾਈ ਗਿਆ ਉਹਦੇ ਵਿੱਚ ਵੀ ਇਹ ਕਹਿੰਦੇ ਨਜ਼ਰ ਆਏ ਵੀ ਜੇ ਕੋਈ ਕਾਰਵਾਈ ਨਾ ਹੋ ਤਾਂ ਅਸੀਂ ਸਮਝਾਂਗੇ Bhagwant Maan ਤੇ ਕੇਜਰੀਵਾਲ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਹੈਗਾ। ਕਿਵੇਂ ਦੇਖ ਰਹੇ ਹੋ ਫਿਰ?
ਦੇਖੋ, ਜਾਂਚ ਵੀ ਅੱਜ ਕੱਲ੍ਹ ਨਾ ਬੜਾ ਬਦਨਾਮ ਸ਼ਬਦ ਹੋ ਗਿਆ ਹੈ। SIT ਦੀ ਤਰ੍ਹਾਂ ਹੀ ਨਾ ਜਾਂਚ ਜਿਹੜੀ ਹੁੰਦੀ ਹੈ, ਕਟਾਰੂਚੱਕ ਸਾਹਿਬ ਦੀ ਵੀ ਜਾਂਚ ਹੋਈ ਸੀ, ਆਪਾਂ ਦੇਖਿਆ ਹੀ ਹੈ।
ਇੱਕ ਤਾਂ ਜਾਂਚ ਹੁੰਦੀ ਹੈ ਪਰਦਾਪੋਸ਼ੀ ਕਰਨ ਵਾਲੀ। ਮੇਰਾ ਖਿਆਲ ਹੈ ਵੀ Bhagwant Maan ਨੂੰ ਇਹ ਚਾਹੀਦਾ ਹੈ ਕਿ ਇਮਾਨਦਾਰੀ ਨਾਲ ਇਹਦੀ ਇੰਡੀਪੈਂਡੈਂਟ ਜਾਂਚ ਕਰਾਉਣ ਕਿਸੇ ਵੀ ਮਤਲਬ ਇਮਾਨਦਾਰ ਅਫਸਰ ਤੋਂ ਜਾਂ ਜੱਜ ਤੋਂ, ਜਿਹਤੋਂ ਵੀ ਠੀਕ ਸਮਝਦੇ ਨੇ, ਪਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਲੈ ਕੇ ਆਉਣ। ਹੋ ਸਕਦਾ ਝੂਠੀ ਹੋਵੇ ਕੰਪਲੇਂਟ, ਹੋ ਸਕਦਾ MLA ਗਲਤੀ ਤੇ ਹੋਵੇ, ਪਰ ਲੋਕਾਂ ਦੇ ਸਾਹਮਣੇ ਜੇ ਇਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਉਣੀ ਹੈ ਤਾਂ ਇਹਨਾਂ ਨੂੰ ਸੱਚੇ ਤੱਥ ਨੇ ਜਿਹੜੇ, ਦੇਖੋ ਜਾਂਚ ਹੁੰਦੀ ਹੈ, ਕਵਰ ਅਪ ਨਹੀਂ ਹੋਣਾ ਚਾਹੀਦਾ। ਅਕਸਰ ਜਿਹੜੀਆਂ ਜਾਂਚਾਂ ਨੇ, ਜਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਰੋਡ ਸ਼ੋਅ 'ਚ ਵੜਨ ਕਿਹਨੇ ਦੇਣਾ ਮੇਰੇ ਖਿਆਲ ਹੈ, ਦੂਜੀ ਚੀਜ਼ ਇਹ ਰਿਸੀਵ ਕਿਹਨੇ ਕਰਨੀ ਹੈ, ਕਿਉਂਕਿ ਇਹਨੂੰ ਢੱਕਣ ਦੀ ਕੋਸ਼ਿਸ਼ ਕੀਤੀ ਜਾਊ, ਹੋਰ ਕੋਈ ਪੈਰਲਲ ਨੈਰੇਟਿਵ, ਪੈਰਲਲ ਧਮਾਕਾ ਕੋਈ ਹੋਰ ਟਾਲਣ ਦੇ ਲਈ ਕੱਲ੍ਹ ਨੂੰ ਨਵਾਂ ਖੜ੍ਹਾ ਕਰ ਲਿਆ ਜਾਊ। ਪਰ ਜੇ ਇਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਉਣੀ ਹੈ ਸਰਕਾਰ ਨੇ, ਤਾਂ ਇਹਨੂੰ ਚਾਹੀਦਾ ਹੈ ਕਿ ਕਿਸੇ ਇਮਾਨਦਾਰ ਅਫਸਰ ਤੋਂ ਐਨ ਜਾਂਚ ਕਰਾ ਕੇ ਲੋਕਾਂ ਦੇ ਸਾਹਮਣੇ ਸਾਰੇ ਤੱਥ ਰੱਖਣ, ਜਿਹੜਾ ਵੀ ਦੋਸ਼ੀ ਹੈ ਉਹ 'ਤੇ ਐਕਸ਼ਨ ਲੈ ਲੈਣ।
ਜੀ ਬਿਲਕੁਲ ਬਿਲਕੁਲ, ਪਰ ਜਿਸ ਤਰੀਕੇ ਨਾਲ ਹਾਲਾਤ ਲੱਗ ਰਹੇ ਨੇ, ਕਿਉਂਕਿ ਸ਼ਿਕਾਇਤਾਂ ਅਕਸਰ ਹੁੰਦੀਆਂ ਨੇ, ਜੇਕਰ ਆਪਾਂ ਸਿੰਗਲਾ ਸਾਹਿਬ ਦੀ ਗੱਲ ਕਰੀਏ, ਉਹਨਾਂ ਦਾ ਸ਼ਿਕਾਇਤ ਵੀ ਖੁਦ ਆਪਣੇ ਵੱਲੋਂ ਸੀ, ਆਪਣੇ ਵੱਲੋਂ ਹੀ ਗੱਲ ਕੀਤੀ ਗਈ, ਲੇਕਿਨ ਉਹ ਅੱਜ ਕੱਲ੍ਹ ਸਰਕਾਰ ਦੀਆਂ ਮੀਟਿੰਗਾਂ ਦੇ ਵਿੱਚ ਜਾਂ ਫਿਰ ਕੰਪੇਨ ਦੇ ਵਿੱਚ ਵੀ ਦਿਖਾਈ ਦੇਣਗੇ। ਸੋ ਇਸ ਤੋਂ ਬਾਅਦ ਮਜੀਠੀਆ ਸਾਹਿਬ ਦੇ ਵੱਲੋਂ ਵੀ ਇੱਕ ਵੱਡਾ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਗਿਆ ਤੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਦੇਖਦੇ ਹਾਂ ਹੁਣ ਜਾਂਚ ਕਰਾਉਣਗੇ ਜਾਂ ਨਹੀਂ ਕਰਾਉਣਗੇ, ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਸਾਰਿਆਂ ਦਾ ਸ਼ੁਕਰੀਆ, ਸਭ ਨੂੰ ਸਤਿ ਸ੍ਰੀ ਅਕਾਲ।
ਇਹ ਸਨ ਡਾਕਟਰ ਭੱਟੀ, ਜਿਨ੍ਹਾਂ ਦੇ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।